ਕੀ ਨਾਂ ਵੀਰ ਜੀ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਰਾਮ ਸਿੰਘ ਵਾਲਾ ਜੀ।
ਕੀ ਮਸਲਾ ਚੈੱਕ ਦਾ ਜੀ?
ਇਹ ਮਸਲਾ ਜੀ, ਸਾਡੀ ਲਿਮਟ ਚੱਲਦੀ ਸੀ ਕੋਆਪਰੇਟ ਬੈਂਕ 'ਚ ਤੇ ਉਹ ਸੁਸਾਇਟੀ ਵਾਲੀ ਲਿਮਟ ਸੀ, ਸਾਡਾ ਉਹਦੇ 'ਚ 70,000 ਰੁਪਏ ਦਾ ਕਰਜ਼ਾ ਸੀ ਤੇ ਅਸੀਂ ਲਿਮਟ ਕਰਾਉਣੀ ਸੀ HDFC bank ਤੋਂ ਤੇ ਉਹਨਾਂ ਨੇ ਕਲੀਅਰ ਸਰਟੀਫਿਕੇਟ ਮੰਗਿਆ HDFC ਵਾਲਿਆਂ ਨੇ ਤੇ ਇੱਧਰ ਸਾਡਾ ਕੋਈ ਲੋਨ ਹੀ 70,000 ਦਾ ਤੇ ਅਸੀਂ ਇਹਨਾਂ ਨੂੰ, ਬਲਵਿੰਦਰ ਸਿੰਘ ਸੈਕਟਰੀ ਜੋਧ ਸਿੰਘ ਵਾਲਾ ਵਾਸੀ, ਉਹਨਾਂ ਨੂੰ ਕਿਹਾ ਵੀ ਸਾਨੂੰ ਸਰਟੀਫਿਕੇਟ ਦੇ ਦਿਓ, ਅਸੀਂ ਲਿਮਟ ਕਰਾਉਣੀ ਆ। ਤੇ ਉਹਨਾਂ ਨੇ ਸਾਨੂੰ ਕਹਿੰਦੇ ਵੀ ਪਹਿਲਾਂ ਤੁਸੀਂ ਲਿਮਟ ਤਾਰੋ ਤੇ ਫਿਰ ਅਸੀਂ ਤੁਹਾਨੂੰ ਸਰਟੀਫਿਕੇਟ ਦੇ। ਸਾਨੂੰ ਮਜਬੂਰੀ ਸੀ, ਪੈਸਿਆਂ ਦੀ ਲੋੜ ਸੀ, ਲਿਮਟ ਕਰਾਉਣੀ ਸੀ ਤੇ ਇਹਨਾਂ ਨੇ ਮੁੜ ਕੇ ਸਾਨੂੰ ਕਹਿੰਦੇ ਵੀ ਤੁਹਾਡੇ ਕੋਲੇ ਇਮੀਡੀਏਟਲੀ ਪੈਸੇ ਨਹੀਂ ਹੈਗੇ ਤੇ ਸਾਨੂੰ ਅਥਾਰਟੀ ਚੈੱਕ ਦੇ ਦਿਓ, ਬਲੈਂਕ ਚੈੱਕ ਦੇ ਦਿਓ ਅਥਾਰਟੀ ਤੌਰ ਤੇ। ਅਸੀਂ ਇਹਨਾਂ ਨੂੰ ਚੈੱਕ ਦੇਤਾ ਜੀ ਸਾਈਨ ਕਰਕੇ, ਉਹਦੇ ਤੇ ਕੋਈ ਅਮਾਉਂਟ ਨਹੀਂ ਸੀ ਭਰੀ, ਖਾਲੀ ਚੈੱਕ ਦਿੱਤਾ। ਇਹਨਾਂ ਨੇ ਮੁੜ ਕੇ ਉਹ ਚੈੱਕ ਲੈ ਕੇ ਤੇ ਸਾਨੂੰ ਸਰਟੀਫਿਕੇਟ ਦੇਤਾ ਜੀ, ਸਾਡਾ ਲੋਨ ਹੋ ਗਿਆ। ਅਸੀਂ ਉਹ ਲੋਨ ਕਰਾ ਕੇ ਤੇ ਕੋਆਪਰੇਟ ਬੈਂਕ ਦੀ ਜਿਹੜੀ ਇਹਨਾਂ ਦੀ ਬੈਂਕ ਸੀ, ਉਹ ਅਸੀਂ ਲਿਮਟ ਨਿਲ ਕਰਤੀ ਆ। ਬਕਾਇਦਾ ਸਾਡੇ ਕੋਲੇ ਕਾਪੀ ਆ, ਇਹਨਾਂ ਦੇ ਹੱਥਾਂ ਨਾਲ ਨਿਲ ਹੋਈ ਕਾਪੀ। ਫਿਰ ਅਸੀਂ ਇਹਨਾਂ ਤੋਂ ਚੈੱਕ ਮੰਗਦੇ ਰਹੇ ਵੀ ਸਾਨੂੰ ਚੈੱਕ ਦੇ ਦਿਓ, ਸਾਡੀ ਲਿਮਟ ਨਿਲ ਹੋ ਚੁੱਕੀ ਆ। ਜੇ ਅਸੀਂ ਇਹਨਾਂ ਕੋਲੇ ਬੈਂਕ 'ਚ ਜਾਣਾ ਤੇ ਇਹਨਾਂ ਕਹਿਣਾ ਚੈੱਕ ਘਰ ਪਿਆ, ਤੇ ਜੇ ਘਰੇ ਜਾਣਾ ਤੇ ਇਹਨਾਂ ਕਹਿਣਾ ਬੈਂਕ 'ਚ ਪਿਆ। ਇਹ ਸਾਨੂੰ ਟਾਲ ਮਟਾਲ ਕਰਦੇ ਰਹੇ ਤੇ ਬਾਅਦ ਦੇ ਵਿੱਚ ਅਸੀਂ ਜਦੋਂ ਪੁੱਛਣ ਜਾਣਾ ਬਾਰ-ਬਾਰ ਤੇ ਇਹਨਾਂ ਟਾਲ ਮਟਾਲ ਕੀਤਾ। ਉਸ ਤੋਂ ਬਾਅਦ ਇਹਨਾਂ ਦੀ ਤਬੀਅਤ ਡਾਊਨ ਹੋ ਗਈ, ਇਹ ਬਿਮਾਰ ਹੋ ਗਏ, ਇਹਨਾਂ ਨੂੰ ਬ੍ਰੇਨ ਹੈਮਰੇਜ ਆ ਗਿਆ ਤੇ ਥੋੜੇ ਦਿਨਾਂ 'ਚ ਇਹਨਾਂ ਦੀ ਡੈਥ ਹੋ ਗਈ।
ਕਿਹਨਾਂ ਦੀ ਡੈਥ ਕਿਹਨਾਂ ਦੀ?
ਬਲਵਿੰਦਰ ਸਿੰਘ ਸੈਕਟਰੀ, ਜਿਹੜਾ ਵਾਸੀ ਜੋਧ ਸਿੰਘ ਵਾਲਾ।
ਕਿਹੜੇ ਕਿਹੜੇ ਸਾਲ 'ਚ ਡੈਥ ਹੋਈ ਹੈ?
ਡੈਥ ਇਹਨਾਂ ਦੀ ਜੀ ਸਾਲ ਪਹਿਲਾਂ ਹੋ ਗਈ ਇਦੋਂ।
ਅੱਛਾ, 4 ਸਾਲ।
ਡੈਥ ਹੋਈ।
ਹਾਂਜੀ।
ਚਾਰ ਪਹਿਲਾਂ ਚੈੱਕ ਦਿੱਤਾ ਸੀ। ਬੇਟਾ ਵਾ, ਉਹਦੇ ਕੋਲੇ ਵੀ ਅਸੀਂ ਜਾਂਦੇ ਰਹੇ ਵੀ ਭਾਜੀ ਸਾਡਾ ਚੈੱਕ ਆ ਤੇ ਸਾਨੂੰ ਦੇ ਦਿਓ। ਉਹਨਾਂ ਨੇ ਸਾਨੂੰ ਟਾਲ ਮਟਾਲਾ ਇਹ ਕੀਤਾ ਵੀ ਉਹ ਉਹਨਾਂ ਦੇ ਸਾਡੇ ਡਾਕੂਮੈਂਟ ਪਰਸਨਲੀ ਗੁੰਮ ਹੋ ਗਏ ਆ, ਉਹਨਾਂ ਰੱਖੇ ਸੀ, ਤੁਹਾਡਾ ਚੈੱਕ ਸਾਡੇ ਕੋਲੇ ਕਿੱਥੇ ਹੈਗਾ, ਸਾਡੇ ਕੋਲੇ ਨਹੀਂ ਤੁਹਾਡਾ ਚੈੱਕ ਹੈਗਾ ਜੀ। ਅਸੀਂ ਇਹਨਾਂ ਤੋਂ ਮੰਗ ਕਰਦੇ ਰਹੇ, ਸਾਨੂੰ ਦੋ ਤਿੰਨ ਵਾਰੀ ਗਏ, ਇਹਨਾਂ ਵੀ ਟਾਲ ਮਟਾਲਾ ਕੀਤਾ ਤੇ ਹੁਣ ਅਸੀਂ ਹਾੜੀ ਦੀ ਫਸਲ ਵੱਢੀ ਆ, 19/4/25 ਨੂੰ ਸਾਡੇ ਬੈਂਕ ਅਕਾਊਂਟ 'ਚ ਪੈਸੇ ਪਾਏ ਆੜ੍ਹਤੀਏ ਨੇ ਤੇ ਜਿਵੇਂ ਹੀ ਪੈਸੇ ਪਾਏ ਆ, ਇਹਨਾਂ ਨੇ ਸਾਡੇ ਅਕਾਊਂਟ 'ਚੋਂ 49,000 ਦੀ ਅਮਾਉਂਟ ਭਰ ਕੇ ਅਮਰਕੋਟ ਬੈਂਕ 'ਚੋਂ ਇਹਨਾਂ ਨੇ ਸਾਡੇ ਪੈਸੇ ਖਾਤੇ 'ਚੋਂ ਕਢਾ ਲਏ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਸਾਡੇ ਨਾਲ ਇਹ ਧੱਕਾ ਹੋਇਆ, ਧੋਖਾ ਹੋਇਆ ਇਹ ਸਾਡੇ ਨਾਲ, ਤੇ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਕੋਈ ਇਹਨਾਂ ਨਾਲ ਸਾਡਾ ਕੋਈ ਲੈਣ ਦੇਣ ਆ ਤੇ ਸਾਨੂੰ ਇਹਨਾਂ ਨੇ ਆਣ ਕੇ ਸਾਡੇ ਨਾਲ ਗੱਲ ਕਰਦੇ ਵੀ ਤੁਹਾਡਾ ਲੈਣ ਦੇਣ ਆ, ਤੁਸੀਂ ਸਾਡੇ ਨਾਲ ਕਰੋ।
ਪੈਸੇ ਕਢਾਏ ਇਹਨੇ, ਚੈੱਕ ਦਾ ਦੁਰਪ੍ਰਯੋਗ ਕਰਕੇ ਇਹਨੇ ਸਾਡੇ ਨਾਲ ਫਰਾਡ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਨੂੰ ਸਾਡੇ ਪੈਸੇ ਸਾਨੂੰ ਮਿਲਣੇ ਚਾਹੀਦੇ ਵਾਪਸ।
ਇਹਦੇ ਬਾਰੇ ਕੋਈ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਅਸੀਂ ਐਸਐਸਪੀ ਸਾਹਿਬ ਤਰਨਤਾਰਨ ਉਹਨਾਂ ਨੂੰ ਕੰਪਲੇਨ ਕੀਤੀ ਆ ਵੀ ਇਹ ਜਿਹੜਾ ਠੱਗ ਆ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਨੇ ਹੋਰ ਵੀ ਲੋਕਾਂ ਨਾਲ ਬੜੇ ਫਰਾਡ ਕੀਤੇ ਆ ਤੇ ਗਾਂਹ ਵੀ ਕਰਨਗੇ। ਤੇ ਸਾਡਾ ਮੌਜੂਦਾ ਗਵਾਹ ਸਰਪੰਚ ਗੁਰਮੀਤ ਸਿੰਘ ਵਾਸੀ ਰਾਮ ਸਿੰਘ ਵਾਲਾ, ਉਦੋਂ ਮੌਜੂਦਾ ਸਰਪੰਚ ਸੀ, ਉਹਨਾਂ ਦੇ ਸਾਹਮਣੇ ਅਸੀਂ ਚੈੱਕ ਦਿੱਤਾ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਜਿੱਥੇ ਵੀ ਲੋੜ ਪਈ ਤੁਹਾਡੇ ਨਾਲ ਗਵਾਹੀ ਦਊ।
ਹਾਂਜੀ, ਕੀ ਨਾਮ ਭਾਈ ਆਪਣਾ?
ਕਾਰਜ ਸਿੰਘ ਜੀ।
ਤੇ ਪਿੰਡ ਕਿਹੜਾ ਆਪਣਾ?
ਰਾਮ ਸਿੰਘ ਵਾਲਾ ਜੀ।
ਕੀ ਮਸਲਾ ਆੜਾ ਚੈੱਕ ਦਾ ਜਿਹੜਾ?
ਚੈੱਕ ਦਾ ਮਸਲਾ ਇਹ ਆ ਜੀ, ਅਸੀਂ ਲਿਫਟ ਕਰਾਉਣੀ ਸੀ। ਲਿਫਟ ਕਰਾਉਣੀ ਸੀ ਤੇ ਅਸੀਂ ਸੈਕਟਰੀ ਬਲਵਿੰਦਰ ਸਿੰਘ ਕੋਲੇ ਗਏ ਆ ਤੇ ਉਹ ਆਂਦਾ ਵੀ ਖਾਤਾ ਨਲ ਕਰੋ। ਸਾਡੇ ਕੋਲੇ ਉਸ ਟਾਈਮ ਤੇ ਪੈਸਾ ਕੋਈ ਨਹੀਂ ਸੀ। ਸਾਨੂੰ ਆਂਦਾ, ਅਸੀਂ ਆਖਿਆ ਕੋਈ ਹੋਰ, ਸਾਨੂੰ ਆਂਦਾ ਕੋਈ ਚੈੱਕ ਤੁਹਾਡੇ ਕੋਲੇ ਹੈਗਾ ਤਾਂ ਚੈੱਕ ਸਾਨੂੰ ਦੇ ਦਿਓ।
ਇਹ ਸੈਕਟਰੀ ਕਿਹੜੀ ਜਗ੍ਹਾ ਤੇ ਲੱਗਾ ਜੀ?
ਇਹ ਸੈਕਟਰੀ ਜੀ ਉਹ ਜੋਸ ਵਾਲਿਆ ਸੈਕਟਰੀ ਸੀ ਤੇ ਲੱਗਾ ਸੀ ਬਟੋਏ।
ਹਾਂਜੀ।
ਤੇ ਅਸੀਂ ਇਹਨੂੰ ਚੈੱਕ ਦੇਤਾ ਸਰਪੰਚ ਸਾਹਿਬ ਦੇ ਸਾਹਮਣੇ ਤੇ ਮੁੜ ਕੇ ਮੈਂ ਬੈਂਕ ਚੋਂ ਪੈਸੇ ਕਢਾ ਕੇ ਤੇ ਮੈਂ ਉਹ ਖਾਤਾ ਸਾਫ਼ ਕਰਤਾ ਵਾ। ਤੇ ਮੈਂ ਇਹਦੇ ਕੋਲੇ ਜਾਂਦਾ ਨਾ, ਮੈਂ ਕਿਹਾ ਮੇਰੇ ਸੈਕਟਰੀ ਸਾਹਿਬ ਖਾਤਾ ਸਾਫ਼ ਹੋਇਆ ਪਿਆ ਵਾ ਤੇ ਮੇਰਾ ਚੈੱਕ ਦੇ ਦਿਓ। ਮੈਨੂੰ ਆਂਦਾ ਅੱਜ ਦੇਣਾ, ਸਵੇਰੇ ਦੇਣਾ, ਜੇ ਘਰੇ ਜਾਣਾ ਉੱਥੇ ਆ, ਤੇ ਜੇ ਉੱਥੇ ਜਾਣਾ ਤਾਂ ਆਂਦਾ ਘਰੇ ਆ। ਤੇ ਉਹਦੀ ਮੁੜ ਕੇ ਡੈਥ ਹੋ ਗਈ ਆ। ਫਿਰ ਮੈਂ ਮੁੰਡੇ ਕੋਲੇ ਗਿਆ ਵਾਂ, ਮੁੰਡੇ ਨੂੰ ਮੈਂ ਕਿਹਾ ਵੀ ਪੁੱਤ ਮੇਰਾ ਚੈੱਕ ਦੇ ਦਿਓ, ਮੈਂ ਪੈਸੇ ਕਲੀਅਰ ਕਰਤਾ। ਉਹ ਆਂਦਾ ਸਾਡੇ ਜੋ ਕਾਗਜ਼ ਪੱਤਰ ਆ ਸਾਰੇ ਗੁੰਮ ਹੋ ਗਏ, ਮੈਂ ਚੈੱਕ ਤੈਨੂੰ ਕਿੱਥੋਂ ਦੇ ਦਿਆਂ। ਤੇ ਹੁਣ ਇਹਨੇ 19 ਤਰੀਕ ਨੂੰ ਸਾਡੇ ਆਏ ਆ, ਪੈਸੇ ਆਏ ਆ ਜਿੰਸ ਦੇ, ਤੇ ਇਹਨੇ ਪੈਸੇ ਕਢਾ ਲਏ ਆ ਤੇ ਇਹ ਠੱਗਬਾਜ਼ੀ ਹੈ। ਇਹਦੇ ਜੋ ਕੁਛ ਕਾਨੂੰਨ ਕਾਰਵਾਈ ਕਰਨੀ ਚਾਹੀਦੀ ਜਨਾਬ।
ਕਿੰਨੇ ਕੁ ਚਿਰ ਬਾਅਦ ਜਿਹੜਾ ਚੈੱਕ ਲਾਇਆ?
ਚੈੱਕ 4 ਸਾਲ ਬਾਅਦ ਜੀ।
4 ਸਾਲ ਬਾਅਦ ਲਾਇਆ ਚੈੱਕ।
ਹਾਂਜੀ।
ਇਹਦੇ ਬਾਰੇ ਕੋਈ ਕੰਪਲੇਂਟ ਕੀਤੀ ਸੀ?
ਕੰਪਲੇਂਟ ਅਸੀਂ ਕੀਤੀ ਆ ਜੀ ਤਰਨਤਾਰਨ ਡੀਐਸਪੀ ਸਾਹਿਬ ਦੇ। ਤੇ ਅਸੀਂ ਮੰਗ ਇਹੋ ਕਰਦੇ ਆ ਵੀ ਇਹ ਜਿਹੜੀ ਸਾਡੇ ਨਾਲ ਠੱਗੀ ਹੋਈ ਆ, ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਜੋ ਕੁਝ ਵੀ ਇਹ ਤੇ ਕਾਰਵਾਈ ਕਰਨੀ ਚਾਹੀਦੀ।
ਤਾਂ ਕੀ ਮੰਗ ਕਰੋਗੇ ਹੁਣ?
ਮੇਰਾ ਨਾਮ ਜੱਜਵਿੰਦਰ ਸਿੰਘ ਹੈ ਜੀ, ਪਿੰਡ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਤਰਨਤਾਰਨ।
ਕੀ ਮਸਲਾ ਕੀ ਆ ਜਿਹੜਾ ਚੈੱਕ ਦਾ?
ਮਸਲਾ ਜੀ ਇਹ ਸਾਡਾ ਯੂਨੀਅਨ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਰਾਮ ਸਿੰਘ ਵਾਲੇ ਤੋਂ ਜ਼ੋਨ ਪ੍ਰਧਾਨ ਨੇ। ਇਹਨਾਂ ਦਾ ਕੋਈ ਸੁਸਾਇਟੀ ਦਾ ਲੈਣ ਦੇਣ ਸੀ ਤੇ ਇਹਨਾਂ ਨੇ HDFC bank ਤੋਂ ਲਿਮਟ ਬਣਾਉਣੀ ਸੀ।
ਹਾਂਜੀ।
ਪਰ ਜਦੋਂ ਇਹ ਲਿਮਟ ਬਣਾਉਣ ਗਏ ਤੇ ਮੈਨੇਜਰ ਸਾਹਿਬ ਨੇ ਕਿਹਾ ਵੀ ਤੁਸੀਂ ਆਪਣੀ ਸੁਸਾਇਟੀ ਤੋਂ ਸਾਨੂੰ ਕਲੀਅਰ ਸਰਟੀਫਿਕੇਟ ਲਿਆ ਕੇ ਦਿਓ, ਫਿਰ ਤੁਹਾਡੀ ਲਿਮਟ ਹੋਏਗੀ। ਤੇ ਜਦੋਂ ਇਹ ਸੁਸਾਇਟੀ ਵਾਲੇ ਪਹੁੰਚੇ ਆਪ ਸੈਕਟਰੀ ਸਾਹਿਬ ਕੋ, ਸੈਕਟਰੀ ਬਲਵਿੰਦਰ ਸਿੰਘ ਕੋ, ਉਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਤਾਰ ਦਿਓ, ਮੈਂ ਫਿਰ ਕਲੀਅਰ ਸਰਟੀਫਿਕੇਟ ਦਊਂਗਾ। ਇਹਨਾਂ ਕੋਲ ਪੈਸੇ ਨਹੀਂ ਹੈਗੇ। ਮੁੜ ਕੇ ਉਹਨੇ ਕਿਹਾ ਵੀ ਮੈਨੂੰ ਚੈੱਕ ਦੇ ਦਿਓ। ਇਹਨਾਂ ਨੇ ਚੈੱਕ ਦੇ ਦਿੱਤਾ ਜੀ, ਖਾਲੀ ਚੈੱਕ ਦਿੱਤਾ।
ਬਾਅਦ ਵਿੱਚ ਇਹਨਾਂ ਨੇ ਪੈਸੇ ਜਮ੍ਹਾਂ ਕਰਵਾਤੇ ਆ ਤੇ ਚੈੱਕ ਦੇਣ ਤੋਂ ਟਾਲਮ ਟੋਲ ਕਰਦਾ ਰਿਹਾ ਜੀ। ਬਾਅਦ ਵਿੱਚ ਇਹਨਾਂ ਦੇ ਦੱਸਣ ਦੇ ਮੁਤਾਬਕ ਆ ਵੀ ਉਹਦੀ ਤਬੀਅਤ ਠੀਕ ਨਹੀਂ ਸੀ, ਉਹਨੂੰ ਬ੍ਰੇਨ ਦਾ ਅਟੈਕ ਆ ਗਿਆ, ਉਹ ਹਸਪੀਟਲ ਚਲੇ ਗਿਆ ਔਰ ਬਾਅਦ ਛੇਤੀ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਉਹਦਾ ਲੜਕਾ ਵਾ ਗੁਰਪਿੰਦਰ ਸਿੰਘ, ਉਹਨੇ 420 ਕੀਤੀ ਆ ਇਹਨਾਂ ਨਾਲ ਬਹੁਤ ਵੱਡੀ। ਉਹ ਜਿਹੜੇ ਚੈੱਕ ਸੀ, ਇਹਨਾਂ ਨੇ ਉਹਨੂੰ ਘਰ ਜਾ ਕੇ ਵੀ ਪੁੱਛਿਆ ਇਹਨਾਂ ਨੇ ਵੀ ਸਾਡੇ ਚੈੱਕ ਜਿਹੜੇ ਆ ਵਾਪਸ ਕਰ ਦਿਓ। ਕਦੀ ਤਾਂ ਉਹ ਕਹਿੰਦਾ ਵੀ ਲੱਭਦੇ ਆ, ਕਦੀ ਕਹਿੰਦਾ ਗਵਾਚ ਗਏ ਆ। ਇਹ ਇਸੇ ਤਰ੍ਹਾਂ ਹੀ ਮੁੜ ਕੇ ਉਸ ਬੰਦੇ ਨੇ ਬਹੁਤ ਵੱਡਾ ਫਰਾਡ ਕੀਤਾ। ਉਹੋ ਹੀ ਚੈੱਕ ਜਿਹੜਾ ਵਾ ਭਰ ਕੇ ਵਲਟੋਹੇ HDFC bank ਤੋਂ ਉਹਨੇ ਪੈਸੇ ਕਢਵਾਏ ਆ ਜੀ। ਆਹ ਮਸਲਾ ਜੀ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਹੀ ਆ ਜੀ, ਜਿਹੜੇ ਵੇਖੋ ਜਿਹੜੇ ਐਡੇ ਐਡੇ ਵੱਡੇ ਫਰਾਡ ਕਰ ਰਹੇ ਨੇ ਇਹ ਲੋਕ, ਅੱਜ ਇਹਨਾਂ ਨਾਲ ਕਿਸਾਨਾਂ ਨਾਲ ਹੋ ਰਿਹਾ, ਹੋ ਕੱਲ ਨੂੰ ਹੋਰ ਵੀ ਕਿਸੇ ਨਾਲ ਕਰ ਸਕਦੇ ਆ। ਅਸੀਂ ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ, ਸਰਕਾਰ ਕੋਲੋਂ ਵੀ ਇਹੋ ਜਿਹੇ ਜਿਹੜੇ ਬੰਦੇ ਠੱਗ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਸਾਡੇ ਹੋਰ ਵੀ ਕਿਸਾਨ ਜਿਹੜੇ ਭਰਾ ਨੇ ਉਹ ਬਚ ਸਕਣ।
ਕੀ ਨਾਂ ਕੀ ਸਰ ਆਪਣਾ?
ਮੇਰਾ ਨਾਮ ਗਿਆਨ ਸਿੰਘ ਹੈ ਜੀ।
ਤਾਂ ਕੀ ਕਹਿਣਾ ਚਾਹੋਗੇ ਅੱਜ?
ਮੈਂ ਹੜ੍ਹ ਪੀੜਤ ਜਥੇਬੰਦੀ ਦਾ ਜ਼ਿਲ੍ਹਾ ਸਕੱਤਰ ਹਾਂ। ਮੈਂ ਤਾਂ ਇਹੋ ਗੱਲ ਕਹੂੰਗਾ ਬਈ ਸਰਕਾਰ ਕਹਿੰਦੀ ਆ ਵੀ ਅਸੀਂ ਕੋਆਪਰੇਟਿਵ ਡਿਪਾਰਟਮੈਂਟ ਨੂੰ ਜਾਂ ਕੋਆਪਰੇਟਿਵ ਜਿਹੜਾ ਅਦਾਰਾ ਵਾ ਉਹਨੂੰ ਪ੍ਰਫੁੱਲਤ ਕਰਨਾ ਹੈ, ਤੇ ਜਿਹੜੀਆਂ ਗਵਰਨਮੈਂਟ ਦੀਆਂ ਬੈਂਕਿੰਗ ਨੇ, ਕੋਆਪਰੇਟਿਵ ਨੇ, ਸਹਿਯੋਗੀ ਬੈਂਕਾਂ ਨੇ, ਇਹਨਾਂ ਦੇ ਨਾਲ ਕਿਸਾਨਾਂ ਦਾ ਡਾਇਰੈਕਟ ਲੈਣ ਦੇਣ ਕਰਨਾ ਵਾ। ਤੇ ਇਹ ਬੇਸ ਤੇ ਤਾਂ ਹੀ ਹੋ ਸਕਦੀਆਂ ਜੇ ਪਿੰਡਾਂ ਵਿੱਚ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਨੇ ਉਹ ਜਿਹੜਾ ਵਾ ਪ੍ਰੋਪਰਲੀ ਕੰਮ ਕਰਨ। ਜਿਸ ਤਰ੍ਹਾਂ ਇੱਥੇ ਗੁਰਜੀਤ ਸਿੰਘ ਨਾਲ ਘਟਨਾ ਵਾਪਰੀ ਆ। ਗੁਰਜੀਤ ਸਿੰਘ ਸਾਡਾ ਜਥੇਬੰਦੀ ਦਾ ਇਕਾਈ ਪ੍ਰਧਾਨ ਆ। ਇਹਨੇ ਲਿਮਟ ਬਣਾਉਣੀ ਸੀ ਤੇ ਇਹਨੂੰ ਕਾਹਲੀ ਸੀ। ਇਹ ਪਿੰਡ ਰਾਮ ਸਿੰਘ ਵਾਲੇ ਦਾ ਸੈਕਟਰੀ ਜਿਹੜਾ ਉਸ ਟਾਈਮ ਤੇ ਜੋਧ ਸਿੰਘ ਵਾਲੇ ਦਾ ਬੰਦਾ ਸੀ ਕੋਈ ਰਾਮ ਸਿੰਘ ਜਿਹੜਾ ਸੀ, ਉਹ ਵਲਟੋਹੇ ਸੈਕਟਰੀ ਨਾਲ ਅਟੈਚ ਸੀ ਤੇ ਜੋਧ ਸਿੰਘ ਵਾਲੇ ਬੰਦੇ ਦਾ ਐਜ਼ ਏ ਸੈਕਟਰੀ ਕੰਮ ਕਰਦਾ ਸੀ। ਹਾਂ, ਜਿਸ ਤਰ੍ਹਾਂ ਤੁਸੀਂ ਅਸੀਂ ਬਿਆਨ ਸੁਣੇ ਆ, ਉਹਦੇ ਮੁਤਾਬਕ ਇਹਨਾਂ ਨੇ ਬਈ ਸਾਨੂੰ ਨੋ ਡਿਊ ਸਰਟੀਫਿਕੇਟ ਦੇ ਦੇ। ਇਹਨਾਂ ਨੇ ਦੱਸਿਆ ਵੀ ਸਾਡੇ ਕੁਝ ਪੈਸੇ ਬਕਾਏ ਰਹਿੰਦੇ ਸਨ ਤੇ ਅਸੀਂ ਉਹਨੂੰ ਉਤਾਰ ਦਾਂਗੇ। ਤੇ ਉਸ ਟਾਈਮ ਤੇ ਸੈਕਟਰੀ ਨੇ ਇੱਕ ਮਤਲਬ ਕੋਈ ਨਾਲ ਮੋਹਤਬਰਾਂ ਦੇ ਸਾਹਮਣੇ ਆਖਿਆ ਵੀ ਮੈਨੂੰ ਐਜ ਏ ਸਿਕਿਉਰਿਟੀ ਤੁਸੀਂ ਜੇ ਪੈਸੇ ਤਾਰਨੇ ਆ ਵੀ ਮੈਂ ਕਿੱਦਾਂ ਯਕੀਨ ਕਰਾਂ, ਐਜ ਏ ਸਿਕਿਉਰਿਟੀ ਮੈਨੂੰ ਤੁਸੀਂ ਚੈੱਕ ਦਿਓ। ਇਹਨਾਂ ਨੇ, ਗੁਰਜੀਤ ਸਿੰਘ ਨੇ duly sign blank cheque without any amount, ਉਹਦੇ ਵਿੱਚ ਕੋਈ ਅਮਾਉਂਟ ਨਹੀਂ ਮੈਂਸ਼ਨ ਕਰਨੀ, ਕਿਉਂਕਿ ਇਹਨਾਂ ਨੇ ਤੇ ਚੈੱਕ ਦੇ ਮਤਲਬ ਬੈਂਕ ਜਾਣ ਤੋਂ ਪਹਿਲਾਂ ਪਹਿਲਾਂ ਪੈਸੇ ਤਾਰਨੇ ਸੀ। ਕਾਪੀ ਮੇਰੇ ਕੋਲ ਆ। ਇਹਨਾਂ ਨੇ ਮਤਲਬ ਦੇਖੋ ਜੀ, 22 ਦੇ ਵਿੱਚ 80,200 ਰੁਪਈਆ ਡਾਇਰੈਕਟ ਬੈਂਕ ਦੇ ਵਿੱਚ ਜਾ ਕੇ ਰਿਫੰਡ ਕੀਤਾ ਵਾ। ਇਹ ਡਿਊਲੀ ਬੈਂਕ ਨੇ ਸਾਈਨ ਕੀਤੇ ਆ, ਬੈਂਕ ਦੀ ਕਾਪੀ ਆ। ਇਹਦੇ ਤੋਂ ਤੇ ਗੱਲ ਸਾਬਤ ਹੋ ਜਾਂਦੀ ਆ ਵੀ ਇਹਨਾਂ ਨੇ ਉਹ ਜਿਹੜਾ ਇਹਨਾਂ ਦਾ ਬੈਲੈਂਸ ਅਮਾਉਂਟ ਸੀ ਨਾ, ਵਿਦਇਨ ਏ ਸਟਿਪੂਲੇਟਡ ਪੀਰੀਅਡ ਤਾਰਤਾ। ਉਸ ਬੰਦੇ ਨੇ ਚੈੱਕ ਜਿਹੜਾ ਵਾ, ਇਹ ਜਾਂਦੇ ਰਹੇ ਵੀ ਸਾਡਾ ਚੈੱਕ ਰਿਫੰਡ ਕਰੋ, ਰਿਟਰਨ ਕਰੋ। ਉਸ ਬੰਦੇ ਚੈੱਕ ਨਹੀਂ ਦਿੱਤਾ। ਆਨੇ ਬਹਾਨੇ ਅੱਜ ਆ ਬੈਂਕ ਆ, ਵਟਸਐਵਰ, ਇੱਧਰ ਉੱਧਰ ਆ। ਨੈਚੁਰਲੀ ਘਟਨਾ ਵਾਪਰੀ, ਇਹਨਾਂ ਦੇ ਦੱਸਣ ਮੁਤਾਬਕ ਸਾਰੇ ਬੰਨੇ ਉਹ ਬੰਦਾ ਬ੍ਰੇਨ ਹੈਮਰੇਜ ਦਾ ਸ਼ਿਕਾਰ ਹੋ ਗਿਆ, ਹਸਪੀਟਲਾਈਜ਼ ਹੋ ਗਿਆ, ਉਹਦੀ ਡੈਥ ਹੋ ਗਈ। ਉਹ ਚੈੱਕ ਜਿਹੜਾ ਸੀ ਉਸ ਬੰਦੇ ਦੇ ਕੋਲ ਹੀ ਪੈਂਡਿੰਗ ਰਹਿ ਗਿਆ, ਉਹ ਮਰ ਗਿਆ। ਉਹ ਇਹ ਬੰਦੇ ਜਿਹੜੇ ਸੀ ਗੁਰਜੀਤ ਸਿੰਘ ਹੋਣੀ, ਉਹਦੇ ਲੜਕੇ ਕੋਲ ਵੀ ਜਾਂਦੇ ਰਹੇ ਵੀ ਭਾਈ ਸਾਡਾ ਚੈੱਕ ਟਰੇਸ ਕਰਕੇ ਦੇ ਦੇ, ਬਲੈਂਕ ਚੈੱਕ ਆ ਸਾਡੇ ਕੋਲ, ਨਿਊ ਬੈਂਕ ਦਾ ਨਿਊ ਡਿਊ ਵੀ ਹੈਗਾ ਵਾ, ਅਸੀਂ ਬੈਂਕ ਦਾ ਕੁਝ ਪੇ ਨਹੀਂ ਕਰਨਾ। ਉਹ ਅੱਜ ਭਲਕ ਕਰਦਾ ਰਿਹਾ। ਇਹ ਗੱਲ ਬਹੁਤ ਪੁਰਾਣੀ ਹੋ ਗਈ। ਹੁਣ ਉਹ ਬੈਂਕ ਦੇ ਵਿੱਚ ਬੰਦਾ ਬੜਾ ਸ਼ਾਤਰ ਆ। ਇਸ ਵੇਲੇ HDFC bank Bhikhiwind ਦੇ ਵਿੱਚ ਕੋਈ ਐਗਰੀਕਲਚਰ ਲੋਨ ਸੈਕਸ਼ਨ ਦੇ ਵਿੱਚ ਕੋਈ ਛੋਟਾ ਮੋਟਾ ਮੁਲਾਜ਼ਮ ਆ। ਉਹਨੂੰ ਜਦੋਂ ਪਤਾ ਲੱਗਿਆ, ਕਿਉਂਕਿ ਬੈਂਕ ਨਾਲ ਕੰਸਰਨਡ ਆ, ਉਹਨੇ 49,000 ਦੀ ਅਮਾਉਂਟ ਭਰ ਕੇ, ਇਹ ਕੋਈ ਟੈਕਨੀਕਲ ਇਸ਼ੂ ਆ, ਆਪਣੇ ਹੱਥ ਨਾਲ ਭਰ ਕੇ, ਅਮਾਉਂਟ ਵੀ ਭਰ ਕੇ ਤੇ ਇਹਨਾਂ ਦੇ ਸਾਈਨ ਤੇ ਰਸੀਵ ਦੇ ਬੈਂਕ ਦੇ ਸਾਹਮਣੇ ਰਸੀਵ ਵੀ ਕਰ ਲਿਆ। ਤੇ ਸਾਡੀ ਤੇ ਉਹ ਮੰਨਦੇ ਆ ਵੀ ਇਹ ਤਾਂ ਨਿਰਾ ਇੱਕ ਛੋਟਾ ਫਰਾਡ ਨਹੀਂ, ਕੀ ਪਤਾ ਕਿੰਨੇ ਲੋਕਾਂ ਦੇ ਚੈੱਕ ਉਹਦੇ ਫਾਦਰ ਕੋਲ ਪੈਂਡਿੰਗ ਪਏ ਨੇ। ਕੋਆਪਰੇਟਿਵ ਡਿਪਾਰਟਮੈਂਟ ਜਿਹੜਾ ਉਹ ਆਪ ਚੁਕੰਨਾ ਹੋਵੇ ਤੇ ਇਹੋ ਜਿਹਾ ਫਿਰ ਉਹਦਾ ਕੋਈ ਕੰਸਰਨ ਨਹੀਂਗਾ ਬੈਂਕ ਨਾਲ। ਉਹਦਾ ਫਾਦਰ ਐਕਸਪਾਇਰ ਹੋ ਗਿਆ, ਸੁਸਾਇਟੀ ਕਿਤੇ ਹੋਰ ਚਲੀ ਗਈ, ਕਿਉਂਕਿ ਜੋ ਚੇਂਜਸ ਹੁੰਦੀਆਂ ਰਹਿੰਦੀਆਂ ਨੇ। ਇਹ ਇੱਕ ਬੜਾ ਵੱਡਾ ਇਨਕੁਆਰੀ ਦਾ ਪਹਿਲੂ ਆ, ਸਬਜੈਕਟ, ਕਿ ਉਸ ਬੰਦੇ ਨੂੰ ਇਮੀਡੀਏਟਲੀ, ਜਿਸ ਤਰ੍ਹਾਂ ਦੱਸਣ ਡਏ ਆ ਵੀ ਇਹ ਐਸਐਸਪੀ ਸਾਹਿਬ ਨੂੰ ਵੀ ਮਿਲੇ ਨੇ, ਇਹ ਆਪਣਾ ਜਿਹੜਾ ਸਾਈਬਰ ਬ੍ਰਾਂਚ ਦਾ ਕੰਮ ਹੈ, ਇਹਨਾਂ ਨੂੰ ਫਾਲੋ ਅਪ ਕਰਕੇ ਟਰੇਸ ਕੀਤਾ ਜਾਵੇ। ਨਿਰੀ ਇਹਨਾਂ ਦੀ ਰਕਮ ਨਹੀਂ ਰਿਫੰਡ, ਉਸ ਬੰਦੇ ਨੂੰ ਸਲਾਖਾਂ ਪਿੱਛੇ ਵੀ ਦਿੱਤਾ ਜਾਵੇ, ਕਿਉਂਕਿ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਂ ਤੇ ਇੱਕ ਬੜੀ ਵੱਡੀ ਠੱਗ ਆ। ਸਾਡੀ ਤੇ ਇਹੋ ਡਿਮਾਂਡ ਆ ਵੀ ਹੋਰ ਨਾ ਕਿਤੇ ਵਾਪਰ ਜੇ, ਇਹਨਾਂ ਦੀ ਇਮੀਡੀਏਟਲੀ ਰਕਮ ਰਿਫੰਡ ਹੋਵੇ ਤੇ ਉਸ ਬੰਦੇ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਇਹ ਡਿਮਾਂਡ ਹੈ।
ਨਾਂ ਕੀ ਆਪਣਾ?
ਮੇਰਾ ਸਾਬਕਾ ਸਰਪੰਚ ਗੁਰਮੀਤ ਸਿੰਘ।
ਕਿਹੜੇ ਪਿੰਡ ਦੇ?
ਰਾਮ ਸਿੰਘ ਵਾਲਾ।
ਕੀ ਮਸਲਾ ਆੜਾ ਚੈੱਕ ਦਾ?
ਇਹ ਜੀ ਸੈਕਟਰੀ ਬਲਵਿੰਦਰ ਸਿੰਘ ਸੀ, ਉਹਦੇ ਕੋਲ ਸੁਸਾਇਟੀ ਸਾਡੇ ਪਿੰਡ ਦੀ, ਤੇ ਇਹਨਾਂ ਨੇ ਉਹਦੇ ਤੇ ਕੁਝ ਪੈਸੇ ਦੇਣੇ ਸੀ ਸੁਸਾਇਟੀ ਤੇ 70,000 ਰੁਪਈਆ। ਤੇ ਇਹਨਾਂ ਦੀ ਗੱਲ ਹੋਈ, ਉਹਨੇ ਸਾਈਨ ਕਰਾਉਣੇ, ਇਹਨਾਂ ਲਿਮਟ ਬਣਾਉਣੀ ਸੀ HDFC bank ਚੋਂ। ਤੇ ਉਹਨੇ ਕਿਹਾ ਮੈਨੂੰ ਚੈੱਕ ਦੇ ਦਿਓ ਤੇ ਚੈੱਕ ਮੈਂ ਫੇਰ ਸਾਈਨ ਕਰੂੰਗਾ। ਉਹਨੇ ਚੈੱਕ ਦੇ ਦਿੱਤਾ, ਇਹਨਾਂ ਚੈੱਕ ਦੇ ਦਿੱਤਾ, ਉਹਨਾਂ ਸਾਈਨ ਕਰਤੇ। ਮੁੜ ਕੇ ਲੈਣ ਜਾਂਦੇ ਰਹੇ, ਚੈੱਕ ਉਹਨੇ ਵਾਪਸ ਨਹੀਂ ਦਿੱਤਾ ਤੇ ਉਹਦੇ ਮੁੰਡੇ ਨੇ ਹੁਣ ਇਹਨਾਂ ਦੇ ਪੈਸੇ ਕਢਾ ਲਏ।
ਇਹਦਾ ਚੈੱਕ ਹੀ ਤੁਹਾਡੇ ਸਾਹਮਣੇ ਦਿੱਤਾ?
ਹਾਂ, ਮੇਰੇ ਸਾਹਮਣੇ ਦਿੱਤਾ ਚੈੱਕ, ਇੱਥੇ ਬਹਿ ਕੇ।
ਖਾਲੀ ਕਿ ਕੋਈ ਅਮਾਉਂਟ ਭਰੀ ਸੀ?
ਨਹੀਂ, ਖਾਲੀ ਸੀ, ਸਾਈਨ ਕੀਤੇ।
ਤੇ ਕਿੰਨਾਂ ਨੂੰ ਚੈੱਕ ਤੁਹਾਡੇ ਸਾਹਮਣੇ ਦਿੱਤਾ?
ਹਾਂਜੀ?
ਕਿੰਨਾਂ ਨੂੰ ਮੈਂ ਚੈੱਕ ਦਿੱਤਾ ਸੀ ਤੇ ਕਿੰਨੇ ਦਿੱਤਾ ਸੀ ਚੈੱਕ ਇਹਨਾਂ?
ਚੈੱਕ ਗੁਰਜੀਤ ਸਿੰਘ ਨੇ ਦਿੱਤਾ ਹੈ।
ਅੱਛਾ ਜੀ।
ਬਲਵਿੰਦਰ ਸਿੰਘ ਨੂੰ।
ਇਹ ਕਿੰਨਾ ਕੁ ਚਿਰ ਚੱਲਿਆ ਸੀ?
ਹੈ 4 ਸਾਲ ਹੋ ਗਏ।
4 ਸਾਲ ਹੋ ਚੁੱਕੇ।
ਹਾਂਜੀ, ਉਦੋਂ ਮੈਂ ਮੌਜੂਦਾ ਸਰਪੰਚ ਸੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਏ, ਪੱਖ ਲੈਣਾ ਸਿਰਫ ਆਪਾਂ ਤੁਹਾਡਾ।
ਪੱਖ ਮੇਰਾ ਕੀ ਲੈਣਾ, ਮੈਂ ਤਾਂ ਪੱਖ ਦੱਸਣ ਡਿਆ ਵੀ ਆਪਾਂ ਇਹਨਾਂ ਤੋਂ ਪੈਸੇ ਲੈਣੇ ਸੀ। ਠੀਕ ਆ, ਚੈੱਕ ਲਾਇਆ, ਫਾਦਰ ਸਾਹਿਬ ਨੂੰ ਦਿੱਤਾ, ਠੀਕ ਆ, ਤੇ ਚੈੱਕ ਲਾ ਕੇ ਆਪਾਂ ਪੈਸੇ ਕਢਾ ਲਏ।
ਹਾਂਜੀ। ਅੱਛਾ।
ਇਹਨਾਂ ਦੇ ਘਰੇ ਗਏ, ਇਹ ਚੰਗੀ ਤਰ੍ਹਾਂ ਬੋਲੇ ਨਹੀਂ ਆ, ਇਹਨਾਂ ਚਾਹ ਪਾਣੀ ਤੱਕ ਨਹੀਂ ਪੁੱਛਿਆ। ਹੋਰ ਪੱਖ ਕੀ ਲੈਣਾ?
ਇਸ
ਆਹ ਪੱਖ ਜੋ ਮੇਰੇ ਵੱਲੋਂ ਸੁਣ ਲਓ, ਬਸ ਆਹ ਪੱਖ ਜੋ ਇਹ ਮਿਲ ਕੇ ਮੈਂ ਇਹੋ ਗੱਲ ਕਰਨੀ ਹੁਣ ਵੀ ਕਰਦਾ ਵੀ ਉਹਨੇ ਸੈਕਟਰੀ ਸਾਹਿਬ ਨੇ ਪੈਸੇ ਲੈਣੇ ਸੀ ਇਹਨਾਂ ਤੋਂ, ਉਹਦੇ ਬੇਟੇ ਉਹਦੀ ਡੈਥ ਹੋ ਗਈ ਆ, ਇਹਨਾਂ ਦੇ ਘਰੇ ਗਏ, ਇਹਨਾਂ ਨਿਆਂ ਨਹੀਂ ਦਿੱਤਾ।
ਹਾਂਜੀ।
ਜਦੋਂ ਹੁਣ ਛਮਾਹੀ ਆਈ ਆ, ਮੈਨੂੰ ਪਤਾ ਲੱਗਾ ਵੀ ਛਮਾਹੀ ਦੇ ਪੈਸੇ ਪੈਂਦੇ, ਮੈਂ ਆਪਣੇ ਬ੍ਰਦਰ ਨੂੰ ਕਹਿ ਕੇ ਚੈੱਕ ਲਵਾ ਕੇ ਤੇ ਪੈਸੇ ਕਢਾ ਲਏ।
ਅੱਛਾ, ਪੈਸੇ ਤੁਸੀਂ ਕਢਾਏ ਨਾ ਵੈਸੇ?
ਮਤਲਬ ਮੈਂ ਆਪਣੇ ਬ੍ਰਦਰ ਨੂੰ ਭੇਜਿਆ ਵਾ, ਮੈਂ ਨਹੀਂ ਨਾ ਕਢਾ ਸਕਦਾ, ਮੁਲਾਜ਼ਮ ਆ ਨਾ, ਮੈਂ ਨਹੀਂ ਕਢਾ ਸਕਦਾ, ਨਾ ਮੈਂ ਕੈਸ਼ ਜਮ੍ਹਾਂ ਕਰਾ ਸਕਦਾ, ਨਾ ਕਢਾ ਹੀ ਸਕਦਾ।
ਠੀਕ ਠੀਕ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਤੁਸੀਂ ਕੱਲ ਗਏ ਕੈਮਰੇ ਚੈੱਕ ਕਰਕੇ ਤੁਸੀਂ ਅਮਰ ਕਢਾਏ ਵੇਖ ਲੈਣਾ ਵੀ ਕਿੰਨੇ ਕਢਾਏ ਆ।
ਚਲੋ ਕੋਈ ਨਹੀਂ, ਅਸੀਂ ਤੁਹਾਡਾ ਪੱਖ ਲੈਣਾ ਭਾਅ ਜੀ, ਲੈ ਲਿਆ। ਠੀਕ।
ਹਾਂ ਬਸ ਬਾਕੀ ਇਹ ਲਿਖਣਾ ਭਾਵੇਂ ਤੁਸੀਂ, ਵੈਸੇ ਤੇ ਕੁਝ ਪੱਤਰਕਾਰ ਉਹਨੇ ਸੱਚੇ ਹੁੰਦੇ, ਬਾਕੀ ਇਦਾਂ ਹੀ ਤੁਸੀਂ ਸੱਚ ਤੇ ਇਹ ਆ ਵੀ ਇਹਨਾਂ ਬੰਦੇ ਤੋਂ ਪੈਸੇ ਲੈਣੇ ਸੀ।
ਹਾਂਜੀ।
ਠੀਕ ਆ ਜੀ, ਆਪਾਂ ਚੈੱਕ ਲਾਇਆ, ਪੈਸੇ ਕਢਾਏ ਨੇ, ਲਏ ਨੇ ਤੇ ਲੈਣੇ ਤੇ ਲਏ ਸੀ, ਤੇ ਬਾਕੀ ਇਹ ਜੋ ਬਣਦੀ ਕਾਰਵਾਈ ਆਪਦੀ ਜਿਹੜੀ ਉਹ ਕਰ ਸਕਦੇ ਨੇ, ਕਾਨੂੰਨੀ ਕਾਰਵਾਈ।
ਕਿੰਨਾ ਕੁ ਲੈਣੇ, ਕਿੰਨਾ ਕੁ ਸੀ? ਨਹੀਂ ਨਹੀਂ। ਨਹੀਂ ਨਹੀਂ, ਇਹ ਕਿੰਨਾ ਕੁ ਪੈਸੇ ਕਿੰਨਾ ਕੁ ਲੈਣੇ ਸੀ ਤੁਸੀਂ?
ਆਪਣਾ ਕੀ ਨਾਂ ਇਹਦਾ, ਗੁਰਜੀਤ ਸਿੰਘ ਦਾ ਚੈੱਕ ਤੇ ਉਹਦਾ ਫਾਦਰ ਸਾਹਿਬ ਦਾ।
ਹਾਂਜੀ।
ਹਾਂਜੀ ਹਾਂਜੀ, ਇਹਨਾਂ ਤੋਂ, ਪਿਓ ਪੁੱਤਾਂ ਤੋਂ ਹੀ।
ਇਹ ਪਿਓ ਪੁੱਤਾਂ ਕੋਲ ਲੈਣੇ ਸੀ? ਕਿੰਨੇ ਕਿੰਨੇ ਟੋਟਲ ਕਿੰਨੇ ਲੈਣੇ, ਕਿੰਨੇ ਸੀ?
98,000 ਰੁਪਈਆ।
91,000 ਰੁਪਈਆ?
98 98।
98,000 ਰੁਪਈਆ, ਠੀਕ ਹੈ ਜੀ। ਅਤੇ ਤੁਸੀਂ ਕੀ ਇੰਨੇ ਪੈਸੇ ਤੁਸੀਂ ਕਢਾ ਲਏ ਨਾ ਚਲੋ।
ਇਹ ਤੇ ਇਹਨਾਂ ਦੇ ਘਰੇ ਗਏ ਅੱਜ ਤੋਂ 6 ਮਹੀਨੇ ਪਹਿਲਾਂ।
ਹਾਂਜੀ।
ਇਹਨਾਂ ਨੇ ਉਦੋਂ ਨਾ ਕੋਈ ਆਖਿਆ ਵੀ ਬਹਿ ਜਾਓ ਨਾ ਖਲੋ ਜਾਓ, ਪੁੱਠਾ ਸਿੱਧਾ ਪਤਾ ਨਹੀਂ ਕੌਣ ਸੀ ਇਹਨਾਂ ਦੇ ਘਰ ਦੇ ਵਿੱਚੋਂ, ਇਹ ਨਹੀਂ ਮੈਨੂੰ ਪਤਾ ਵੀ ਉਹ ਗੁਰਜੀਤ ਸਿੰਘ ਦਾ ਪਿਓ ਆ ਕਿ ਤਾਇਆ ਕਿ ਚਾਚਾ ਹੈ, ਭਲਾ ਮਤਲਬ ਗਲਤ ਬੋਲਿਆ ਸੀ।
ਹਾਂਜੀ। ਜੀ ਜੀ।
ਅਸੀਂ ਚਲੋ ਚੁੱਪ ਕਰਕੇ ਉੱਥੋਂ ਆ ਗਏ ਅਸੀਂ ਵੀ ਸਾਈਡੀ ਦੇ ਪੈਸੇ ਨਹੀਂ ਇਦਾਂ ਤੇ ਗਲਤ ਗੱਲ ਨੇ, ਤੇ ਪੈਸੇ ਬਣਦੇ ਤਾਰਨੇ ਚਾਹੀਦੇ ਤੁਹਾਨੂੰ ਸਾਰਿਆਂ ਨੂੰ।
ਇਹ
ਬਾਕੀ ਅਸੀਂ ਘਰਾਂ 'ਚ ਗਏ, ਕਿਸੇ ਨੇ ਸਾਨੂੰ ਮਾੜਾ ਚੰਗਾ ਨਹੀਂ ਬੋਲਿਆ।
ਆਪਣਾ ਸ਼ੁਭ ਨਾਮ ਕੀ ਭਲਾ?
ਸ਼ੋਭਨਾ ਗੁਰਪਿੰਦਰ।
ਗੁਰਪਿੰਦਰ, ਠੀਕ। ਅੱਛਾ, ਪੈਸੇ ਦੂਜੇ ਭਰਾ ਨੇ ਨਾ ਉਹਨਾਂ ਨੇ ਕਢਾਏ ਆ?
ਮੇਰੇ ਭਰਾ ਨੇ ਕਢਵਾਏ ਆ, ਕਿਉਂਕਿ ਮੈਂ ਨਹੀਂ ਕਢਵਾ ਸਕਦਾ ਚੈੱਕ ਜਾ ਕੇ ਲਾ ਕੇ।
ਠੀਕ ਠੀਕ ਹੈ ਜੀ।
ਹਾਂ, ਕਿਉਂਕਿ ਇਹ ਗੱਲ ਹੁੰਦੀ ਵੀ ਮੈਂ ਮੁਲਾਜ਼ਮ ਆ ਬੈਂਕ ਦਾ, ਨਾ ਹੀ ਕੈਸ਼ ਜਮ੍ਹਾਂ ਕਰਾ ਸਕਦੇ ਹਾਂ, ਨਾ ਕਢਾ ਸਕਦੇ ਹਾਂ।
ਚਲੋ ਠੀਕ ਆ ਭਾਜੀ, ਅਸੀਂ ਨਾ ਤੁਹਾਡਾ ਹਾਂਜੀ ਹਾਂਜੀ, ਚਲੋ ਕੋਈ ਨਹੀਂ, ਅਸੀਂ ਨਾ ਉਹਨਾਂ ਨੇ ਤੁਹਾਡੇ 'ਤੇ ਦੋਸ਼ ਲਾਏ ਅਤੇ ਅਸੀਂ ਤੁਹਾਡਾ ਪੱਖ ਲੈਣਾ ਸਾਡਾ ਫਰਜ਼ ਸੀ, ਅਸੀਂ ਤੁਹਾਡਾ ਪੱਖ ਲੈ ਲਿਆ ਅਤੇ ਚਲੋ ਅਸੀਂ ਖਬਰ ਚਲਾ ਦਾਂਗੇ ਜੀ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ।
ਠੀਕ ਹੈ, ਧੰਨਵਾਦ ਜੀ।
ਹਾਂ ਤੇ ਮਾੜਾ ਜਿਹਾ ਉਹਨਾਂ ਨੂੰ ਦੱਸ ਦਿਓ, ਠੀਕ ਹੈ। ਤੁਸੀਂ ਚਲੋ ਜੀ ਆਇਆਂ ਨੂੰ, ਜਦੋਂ ਵੀ ਮਿਲਣਾ ਕਿਤੇ ਮਿਲਾਂਗੇ ਆਪਾਂ ਜ਼ਰੂਰ, ਪਰ ਅੱਜ ਜਿਹੜਾ ਘਰੇ ਆਉਂਦਾ, ਮੈਂ ਤੁਹਾਨੂੰ ਕੱਲ੍ਹ ਹੀ ਗੱਲ ਕਲੀਅਰ ਕਰਤੀ ਜਦੋਂ ਗੱਲ ਬੋਲ ਕੇ ਨਾ ਬ੍ਰਾਂਚ ਦੇ ਵਿੱਚ ਵੀ FIR ਕਰਾਉਣੀ ਹੈ, ਮੈਂ ਤੁਹਾਨੂੰ ਉਦੋਂ ਕਲੀਅਰ ਕਰਤੀ ਵੀ ਇਹਨਾਂ ਬੰਦਿਆਂ ਨੂੰ ਘਰੇ ਨਾ ਆਉਣਾ, ਵੀ ਜੋ ਆਪਦੀ ਕਾਨੂੰਨੀ ਕਾਰਵਾਈ ਉਹ ਕਰਨ ਬਣਦੀ।
ਹਾਂਜੀ।